ਅਤੇ ਦਲ ਖਾਲਸਾ ਵੱਲੋਂ ਅੱਜ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਪ੍ਰੈਸ ਕਾਨਫਰੰਸ ਦਾ ਮੰਤਵ 15 ਅਗਸਤ ਨੂੰ ਜਦੋਂ ਪੂਰਾ ਭਾਰਤ ਆਪਣੀ ਸੋ ਕਾਲਡ ਆਜ਼ਾਦੀ ਦੇ ਜਸ਼ਨ ਮਨਾਉਂਦਾ ਉਸ ਮੌਕੇ ਪੰਜਾਬ 15 ਅਗਸਤ ਨੂੰ ਇੱਕ ਬਿਟਰੇਲ ਡੇ ਇੱਕ ਕਾਲਾ ਦਿਨ ਦੇ ਤੌਰ ਤੇ ਮਨਾਉਂਦਾ ਆ ਰਿਹਾ ਹਰ ਸਾਲ ਵਾਂਗ ਇਸ ਸਾਲ ਵੀ ਸਾਡੀਆਂ ਦੋਨੇ ਜਿਹੜੀਆਂ ਪ੍ਰੋ ਆਜ਼ਾਦੀ ਪਸੰਦ ਆਰਗੇਨਾਈਜੇਸ਼ਨਸ ਨੇ ਉਹ 15 ਅਗਸਤ ਨੂੰ ਕਾਲਾ ਦਿਨ ਦੇ ਤੌਰ ਤੇ ਮਨਾਉਂਦੇ ਹੋਏ ਤਰਨਤਾਰਨ ਵਿਖੇ ਇੱਕ ਪ੍ਰੋਟੈਸਟ ਮਾਰਚ ਕਰਨ ਗੀਆਂ ਦੋਨਾਂ ਆਰਗੇਨਾਈਜੇਸ਼ਨਸ ਦੇ ਮੈਂਬਰ ਤਰਨਤਾਰਨ ਦੀਆਂ ਸੜਕਾਂ ਤੇ ਉਤਰ ਕੇ ਜਿੱਥੇ ਪਿਛਲੇ 77 ਸਾਲਾਂ ਤੋਂ ਜਿਹੜੀ ਪੰਜਾਬ ਤੇ ਸਿੱਖਾਂ ਦੇ ਗੱਲ ਹਿੰਦੂਤਵ ਦੀ ਗੁਲਾਮੀ ਪਈ ਏ ਉਹਦੇ ਵਿਰੁੱਧ ਜਿਹੜੀਆਂ 77 ইয়ারਜ਼ ਦੀਆਂ 77 ਸਾਲਾਂ ਦੀਆਂ ਅਨਿਆਇ ਨੇ ਬੇਇਨਸਾਫੀਆਂ ਨੇ ਵਿਤਕਰੇ ਨੇ ਉਹਦੇ ਵਿਰੁੱਧ ਨਰਿੰਦਰ ਮੋਦੀ ਦੇ ਅਗਵਾਈ ਵਾਲੀ ਤਾਨਾਸ਼ਾਹ ਜਿਹੜੀ ਹਕੂਮਤ ਹੈ ਉਹਦੇ ਵਿਰੁੱਧ ਐਨਐਸਏ ਯੂਏਪੀਏ ਵਰਗੇ ਕਾਲੇ ਕਾਨੂੰਨਾਂ ਦੇ ਵਿਰੁੱਧ ਤੇ ਜਿਹੜੇ ਮੋਦੀ ਗਵਰਨਮੈਂਟ 3 ਨੇ ਤਿੰਨ ਨਵੇਂ ਕਾਲੇ ਕਾਨੂੰਨ ਲਾਗੂ ਕੀਤੇ ਨੇ ਜਿਹੜੇ 1 ਜੁਲਾਈ ਤੋਂ ਲਾਗੂ ਹੋਏ ਨੇ ਉਹਨਾਂ ਦੇ ਵਿਰੁੱਧ ਸੜਕਾਂ ਤੇ ਉਤਰਾਂਗੇ ਆਪਣਾ ਪ੍ਰੋਟੈਸਟ ਰਜਿਸਟਰ ਕਰਾਵਾਂਗੇ ਔਰ ਨਾਲ ਦੇ ਨਾਲ ਆਲਮੀ ਬਰਾਦਰੀ ਨੂੰ ਵਰਲਡ ਕਮਿਊਨਿਟੀ ਨੂੰ ਤੇ ਯੂਨਾਈਟਿਡ ਨੇਸ਼ਨਸ ਨੂੰ ਸਪੈਸ਼ਲੀ ਉਹਨਾਂ ਕੋਲੋਂ ਆਪਣੇ ਸਵੈ ਨਿਰਣੇ ਦਾ ਹੱਕ ਜਿਹੜਾ ਸੈਲਫ ਡਿਟਰਮੀਨੇਸ਼ਨ ਦਾ ਸਾਡਾ ਰਾਈਟ ਹੈ ਆਜ਼ਾਦੀ ਦਾ ਰਾਈਟ ਹੈ ਉਸ ਨੂੰ ਹਾਸਲ ਕਰਨ ਲਈ ਉਹਨਾਂ ਦੇ ਅੱਗੇ ਗੋਹਾਰ ਲਗਾਵਾਗੇ ਸੋ 15 ਅਗਸਤ ਨੂੰ ਤਰਨਤਾਰ ਵਿਖੇ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਦੇ ਮੈਂਬਰ ਸਹਿਬਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਇੱਕ ਜ਼ਬਰਦਸਤ ਪ੍ਰੋਟੈਸਟ ਮਾਰਚ ਕਰਨਗੇ ਜਿਹੜੇ ਤਿੰਨ ਨਵੇਂ ਕਾਲੇ ਕਾਨੂੰਨ ਮੋਦੀ ਗਵਰਨਮੈਂਟ ਤਿੰਨ ਲੈ ਕੇ ਆਈ ਹੈ ਉਸ ਦੇ ਵਿੱਚ ਇਹਨਾਂ ਨੇ ਪੁਰਾਣਾ ਜਿਹੜਾ ਆਲਰੇਡੀ ਪਹਿਲੇ ਕਾਨੂੰਨ ਸੀਗੇ ਜਿਹੜੇ ਪਹਿਲਾਂ ਤੇ ਇਹ ਕਿ ਇਹ ਜਿਹੜੇ ਤਿੰਨ ਨਵੇਂ ਕਾਨੂੰਨ ਨੇ ਇਹਨਾਂ ਦਾ ਨਾਂ ਹੀ ਉਹਨਾਂ ਨੇ ਹਿੰਦੀ ਤੇ ਸੰਸਕ੍ਰਿਤੀ ਦਾ ਮਿਕਸਚਰ ਦੇ ਵਿੱਚੋਂ ਰੱਖਿਆ ਹੋਇਆ ਇਹ ਸਭ ਤੋਂ ਪਹਿਲੀ ਤੇ ਓਬਜੈਕਸ਼ਨ ਹੀ ਇਹ ਆ ਦੂਸਰੀ ਗੱਲ ਹੈ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਨੇ ਇਹਦੇ ਵਿੱਚ ਉਹਨਾਂ ਨੇ ਸਡਿਸ਼ਨ ਦਾ ਜਿਹੜਾ ਲਾਅ ਸੀ ਉਹਨੂੰ ਰੀਟੇਨ ਕੀਤਾ। ਪਿਛਲੇ ਡੇਢ ਸਾਲ ਤੋਂ ਸੁਪਰੀਮ ਕੋਰਟ ਦੇ ਵਿੱਚ ਸਡਿਸ਼ਨ ਦੇ ਅਗੇਂਸਟ ਪਟੀਸ਼ਨਸ ਪਾਈਆਂ ਹੋਈਆਂ ਸੀਗੀਆਂ। ਤੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਕਿਉਂ ਨਾ ਅਸੀਂ ਇਹਨੂੰ ਸਟ੍ਰੱਕ ਡਾਊਨ ਕਰ ਦਈਏ ਤੇ ਸਰਕਾਰ ਆਪਣਾ ਵਿਊ ਪੁਆਇੰਟ ਦਵੇ। ਤੇ ਸਰਕਾਰ ਨੇ ਡੇਢ ਸਾਲ ਆਪਣਾ ਸਮਾਂ ਲੰਘਾਇਆ ਇਹ ਕਹਿ ਕੇ ਕਿ ਸਾਨੂੰ ਟਾਈਮ ਦਿੱਤਾ ਜਾਵੇ ਅਸੀਂ ਖੁਦ ਹੀ ਸਰਕਾਰ ਐਗਜ਼ੈਕਟਿਵ ਜਿਹੜੀ ਉਹ ਇਸ ਬਾਰੇ ਆਪਣਾ ਇੱਕ ਨਰਨਾ ਲਏਗੀ ਪਰ 1.5 ਸਾਲ ਸਮਾਟ ਪਉਣ ਤੋਂ ਬਾਅਦ ਜਦੋਂ ਨਵੇਂ ਕਾਨੂੰਨ ਆਏ ਤੇ ਉਹਦੇ ਵਿੱਚ ਜਿਹੜਾ ਸਡਿਸ਼ਨ ਲਾਅ ਸੀ ਜਿਹੜਾ ਬ੍ਰਿਟਿਸ਼ ਟਾਈਮ ਦਾ ਲਾਅ ਸੀ ਆਰਕੀਓਲੋਜੀ ਨੂੰ ਕਹਿੰਦੇ ਨੇ ਉਹਨੂੰ ਰੀਟੇਨ ਕੀਤਾ ਗਿਆ ਔਰ ਜਿਹੜਾ ਸਭ ਤੋਂ ਇੰਪੋਰਟੈਂਟ ਸਾਡੇ ਪ੍ਰੋਟੈਸਟ ਦਾ ਇਸ਼ੂ ਹੋਏਗਾ ਟੌਪਿਕ ਹੋਏਗਾ ਉਹ ਹੈਗਾ ਟ੍ਰਾਂਸਨੇਸ਼ਨਲ ਟ੍ਰਾਂਸਨੇਸ਼ਨਲ ਰਿਪਰੈਸ਼ਨ ਜਿਹੜਾ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਪੂਰੀ ਸਿੱਖ ਫ੍ਰੀडम ਸਟਰਗਲ ਨੂੰ ਟੈਰਰਿਜ਼ਮ ਦਾ ਟੈਗ ਦੇ ਕੇ ਬਦਨਾਮ ਕੀਤਾ ਜਾ ਰਿਹਾ ਔਰ ਗੈਂਗਸਟਰਸ ਦੇ ਜਿਹੜੇ ਸਾਡੇ ਫ੍ਰੀडम ਫਾਈਟਰਸ ਨੇ ਉਹਨਾਂ ਦੇ ਨਾਮ ਇੱਕ ਜਗ੍ਹਾ ਤੇ ਕਲਬ ਕਰਕੇ ਸਾਡੇ ਫ੍ਰੀडम ਫਾਈਟਰਸ ਨੂੰ ਡਿਫੇਮ ਕੀਤਾ ਜਾ ਰਿਹਾ ਸੋ ਇਹ ਵੀ ਸਾਡੇ ਜਿਹੜਾ ਮੇਨ ਜਿਹੜਾ ਸਾਡਾ ਫੋਕਸ ਹੋਏਗਾ ਇਹਦੇ ਤੇ ਹੋਏਗਾ ਮੈਂ ਹੁਣ ਰਿਕੁਐਸਟ ਕਰਾਂਗਾ ਈਮਾਨ ਸਿੰਘ ਮਾਨ ਨੂੰ ਕਿ ਜਿਹੜੇ ਪੁਆਇੰਟਸ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਉਹ ਇਨ੍ਹਾਂ ਪੁਆਇੰਟਸ ਦੇ ਉੱਤੇ ਆਪਣਾ ਜਿਹੜਾ ਵਿਊ ਪੁਆਇੰਟ ਵੀ ਦੇਣਗੇ ਤੇ ਇਹਨੂੰ ਹੋਰ ਫਰਦਰ ਐਲੈਬੋਰੇਟਰੀ ਕਰਨ ਵਾਇਰੂ ਜੀ ਦਾ ਖਾਲਸਾ ਵਾਇਰੂ ਜੀ ਦੀ ਫਤਿਹ ਪੰਜਾਬ ਇੱਕ ਭਾਰਤ ਦੀ ਕਲੋਨੀ ਸਥਾਪਿਤ ਹੋਈ ਹੋਈ ਹੈ ਇਹ ਕਲੋਨੀਅਲਿਜ਼ਮ ਸਾਡੇ ਉੱਤੇ ਲੱਗੂ ਹੈ ਇਦੇ ਵਿੱਚ ਸਾਡੀ ਆਰਥਿਕਤਾ ਦੇ ਉੱਤੇ ਬਹੁਤ ਵੱਡੀ ਸੱਟ ਮਾਰੀ ਹੈ ਜਿਹਦੇ ਵਿੱਚ 70% ਜਿਹੜਾ ਸਾਡਾ ਵਪਾਰ ਸੀਗਾ ਉਹ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਸੀਗਾ ਉਹ ਬਾਰਡਰ ਸੀਲ ਕਰਕੇ ਇੱਥੇ ਸਾਨੂੰ ਇੱਕ ਪਰਮਾਣੂ ਸ਼ਸਤਰ ਦੇ ਪਰਛਾਇਆ ਅਧੀਨ 2 ਦਿਨ ਨਹੀਂ ਹੋਏ ਹਿਰੋਸ਼ਿਮਾ ਦੇ ਜਿਹੜਾ ਬੰਬ ਫਟਿਆ ਸੀ ਉਹਦੀ ਯਾਦ ਮਨਾਈ ਗਈ ਹੈ ਅੱਜ ਪੰਜਾਬ ਇਹ ਪਰਮਾਣੂ ਸ਼ਸਤਰਾਂ ਦੇ ਥੱਲੇ ਬੈਠਾ ਸਾਡੀ ਆਰਥਿਕਤਾ ਇਸ ਪੱਥਰ ਪੱਧਰ ਤਾਈਂ ਖਤਮ ਕਰਦੀ ਹੈ ਕਿ ਜਿਹੜਾ ਇੱਕ ਸੁਨਹਿਰਾ ਸਟੇਟ ਹੁੰਦਾ ਸੀਗਾ ਉਹਦੇ ਵਿੱਚ ਅੱਜ ਸਾਡੇ ਹਰੇਕ ਤਰ੍ਹਾਂ ਦੇ ਹਿਊਮਨ ਇੰਡੈਕਸ ਦੇ ਜਿਹੜੇ ਵੇਰਵੇ ਆ ਚਾਹੇ ਉਹ ਸਾਡੀ ਲਾਈਫ ਸਪੈਨ ਹੈ ਚਾਹੇ ਉਹ ਸਾਡੀ ਖੁਰਾਕ ਹੈ ਚਾਹੇ ਉਹ ਸਾਡੀ ਪੜ੍ਹਾਈ ਹੈ ਉਸ 'ਚ ਅਸੀਂ ਹੋਰ ਸਟੇਟਾਂ ਨਾਲੋਂ ਥੱਲੇ ਆਏ ਆ ਇਹ ਡਿਲੀਬਰੇਟ ਪਾਲਿਸੀ ਇੱਕ ਕਲੋਨੀਅਲ ਸਟੇਟ ਦੀ ਰਹੀ ਹੈ ਇਹਦੇ ਵਿੱਚ ਸਾਡੀ ਜਿਹੜੀ ਬੋਲੀ ਹੈ ਪੰਜਾਬੀ ਜਿਹੜੀ ਗੁਰੂ ਅੰਗਦ ਸਾਹਿਬ ਨੇ ਸੰਸਕ੍ਰਿਤ ਤੋਂ ਛੱਡ ਕੇ ਗੁਰਮੁਖੀ ਦਿੱਤੀ ਸੀ ਉਹਦੇ ਉੱਤੇ ਵੀ ਇਹਨਾਂ ਨੇ ਹਿੰਦੀ ਤੇ ਸੰਸਕ੍ਰਿਤ ਲਾਗੂ ਕਰਤਾ ਹੈ ਧਾਰਾ 351 ਮੇਰਾ خیال ਕਹਿੰਦੀ ਹੈ ਕਿ ਹਿੰਦੀ 'ਚ ਜਿਹੜੀ ਨਵੀਂ ਸ਼ਬਦਾਵਲੀ ਪਾਈ ਜਾਣੀ ਹੈ ਉਹਦੀ ਰੂਟ ਸੰਸਕ੍ਰਿਤ ਤੋਂ ਹੋ ਸੰਸਕ੍ਰਿਤ ਨਾਲ ਸਾਡਾ ਹੋਰ ਕੋਈ ਰੌਲਾ ਨਹੀਂ ਪਰ ਜਿਹੜੀ ਮੰਨੋ ਦੀ ਸੋਚ ਹੈ ਜਿਹੜੀ ਕਹਿੰਦੀ ਹੈ ਕਿ ਸੰਸਕ੍ਰਿਤ ਦੀ ਪੜਾਈ ਬ੍ਰਾਹਮਣ ਨੇ ਕਿਸੇ ਹੋਰ ਨੂੰ ਲੈਂਡ ਨਹੀਂ ਦੇਣੀ ਉਹਨੂੰ ਸਿੱਖਣ ਨਹੀਂ ਦੇਣਾ ਸਿੱਖਿਆ ਨਹੀਂ ਦੇਣੀ ਉਹ ਸਿੱਖੀ ਦੇ ਬਿਲਕੁਲ ਬਰਖਰਾਫ ਹੈ ਕਿਉਂਕਿ ਗੁਰਸਾਹ ਗੁਰੂ ਸਾਹਿਬ ਨੇ ਸਾਨੂੰ ਜੂੰਦੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਉਹ ਪੜੇ ਲਿਖੇ ਗੁਰਮੁਖੀ ਦਾ ਲੇਖ ਗੁਰੂ ਅੰਗਦ ਸਾਹਿਬ ਨੇ ਸਾਨੂੰ ਦੇ ਕੇ ਇਹ ਸਥਾਪਿਤ ਕੀਤਾ ਤੇ ਭਾਰਤ ਆਪਣੇ ਪੈਸੇ ਵਰਤ ਕੇ ਸਟੇਟ ਬੈਂਕਾਂ ਚ ਹੋਰ ਸੈਂਟਰ ਅਧਾਰਿਆਂ ਦੇ ਵਿੱਚ ਪੰਜਾਬੀ ਨੂੰ ਹਟਾ ਕੇ ਉਥੇ ਪੰਜਾਬ ਦੇ ਵਿੱਚ ਹੀ ਹਿੰਦੀ ਨੂੰ ਸੰਸਕ੍ਰਿਤ ਨੂੰ ਸਥਾਪਿਤ ਕਰ ਰਿਹਾ ਹੈਗਾ ਸੋ ਸਾਡੀ ਬੋਲੀ ਦੇ ਉੱਤੇ ਵੀ ਇਹਨਾਂ ਨੇ ਹਮਲਾ ਕੀਤਾ ਹੋਇਆ ਹੈਗਾ ਜਿੱਥੇ ਅ ਬੀ ਆਰ ਅੰਬੇਦਕਰ ਨੇ ਧਾਰਾ 3 ਤੀਜੇ ਹਿੱਸੇ ਕਨਸਟੀਟਿਊਸ਼ਨ 'ਚ ਸਾਨੂੰ ਮਨੁੱਖੀ ਅਧਿਕਾਰ ਬਖਸ਼ੇ ਸੀ ਉਹ ਤਕਰੀਬਨ ਸਿੱਖਾਂ ਤੋਂ ਖੋਏ ਗਏ ਆ ਸਾਡਾ ਨਾਂ ਹੀ ਬਦਲਦਾ ਹੈਗਾ ਸਾਨੂੰ ਰੈਡਿਕਲ ਟੈਰਰਿਸਟ ਉਗਰਵਾਦੀ ਕਹਿ ਕੇ ਸਾਨੂੰ ਉਹ ਪਾਰਟ 3 ਆਫ ਦਾ ਕਨਸਟੀਟਿਊਸ਼ਨ ਜੋ ਕਾਢੀ ਦਿੱਤਾ ਹੈ ਕਿ ਤੁਸੀਂ ਮਨੁੱਖ ਹੋ ਇਹਨਾਂ ਨੇ ਜਿਵੇਂ ਮਨੂ ਦੀ ਸੋਚ ਹੈ ਕਿ ਤੁਸੀਂ ਉਹ ਮਲੇਸ਼ ਛੂਦਰ ਜਿਹੜੇ ਬਿਲਕੁਲ ਬਾਹਰ ਕੱਢੇ ਹੋਏ ਹੈਗੇ ਆ ਉਹਦੀ ਥਾਂ ਲੈਂਦੇ ਹੋ ਸਾਡਾ ਸਾਡੇ ਉੱਤੇ ਉਰੇ ਜਦ ਜ਼ਬਰ ਕੀਤਾ ਤਾਂ ਆਰਮਡ ਫੋਰਸਸ ਸਪੈਸ਼ਲ ਪ੍ਰੋਟੈਕਸ਼ਨ ਐਕਟ ਲਾਗੂ ਕਰਚਾ ਜਿਹਦੇ ਵਿੱਚ ਮਾਰਨ ਦੀ ਆਗਿਆ ਫੌਜ ਨੂੰ ਦੇਤੀ ਹੋਰਾਂ ਨੂੰ ਦੇਤੀ ਡਿਸਟਰਬਡ ਏਰੀਆ ਐਕਟ ਲਾਤਾ ਹੈਗਾ ਔਰ ਵਾਰ-ਵਾਰ ਪ੍ਰੋਵੈਂਟਿਵ ਕਸਟਡੀ ਦੇ ਸਾਡੇ ਉੱਤੇ ਇੰਨੇ ਜ਼ਿਆਦੇ ਕੇਸ ਪਏ ਆ ਕਿ ਮੇਰਾ ਖਿਆਲ ਅੰਮ੍ਰਿਤਸਰ ਜ਼ਿਲ੍ਹੇ 'ਚ ਤਰਨਤਾਰਨ ਸਾਹਿਬ 'ਚ ਮਾਝੇ 'ਚ ਇੱਕ ਵੀ ਪਰਿਵਾਰ ਨਹੀਂ ਹੋਣਾ ਜਿਹਦਾ ਕੋਈ ਨਾ ਕੋਈ ਰਿਸ਼ਤੇਦਾਰ ਪ੍ਰੋਵੈਂਟਿਵ ਕਸਟਡੀ 'ਚ ਅੰਦਰ ਨਾ ਕੀਤਾ ਹੋਏ ਸਾਨੂੰ ਇੱਥੇ ਮਨੁੱਖ ਸਮਝਿਆ ਹੀ ਨਹੀਂ ਜਾਂਦਾ ਹੈਗਾ ਹਰੇਕ ਪੱਖੋਂ ਇਹ ਸਾਨੂੰ ਸਾਡੇ ਮਨੁੱਖਤਾ 'ਚੋਂ ਕੱਢ ਕੇ ਨਾ ਬੋਲ-ਬੋਲ ਕੇ ਹੁਣ ਬਾਹਰ ਵੀ ਮਾਰਨ ਲੱਗ ਪਏ ਆ ਕਿੰਨੀ ਸ਼ਰਮ ਦੀ ਗੱਲ ਹੈ ਕਿ ਮੋਦੀ ਨੇ ਆਪਣੇ ਚੋਣ ਮੈਨੀਫੈਸਟੋ ਚ ਕਿਹਾ ਕਿ ਅਸੀਂ ਦੁਸ਼ਮਨਾ ਨੂੰ ਬਾਹਰ ਵੀ ਜਾ ਕੇ ਮਾਰਾਂਗੇ ਉਹਦਾ ਪ੍ਰੋਸੈਸ ਕੀ ਹੈ ਪ੍ਰੋਸੀਜਰ ਕੀ ਹੈ ਕਿਰੇ ਕਾਨੂੰਨ ਤਹਿ ਤੁਸੀਂ ਕਰ ਰਹੇ ਹੋ ਸਾਨੂੰ ਕਾਨੂੰਨ ਤੋਂ ਬਾਹਰ ਰੱਖ ਕੇ ਜਿਵੇਂ ਮੰਨੂ ਨੇ ਜਿਹੜੇ ਛੂ ਨਹੀਂ ਸਕਤੇ ਸੀ ਉਹਨਾਂ ਦੇ ਉੱਤੇ ਚਾਹੇ ਉਹਨਾਂ ਦੇ ਜੀਵ 'ਚ ਉੱਪਰ ਦਾ ਤੇਲ ਪਾ ਦੋ ਚਾਹੇ ਮੇਖ ਲਾ ਦੋ ਉਹ ਸਾਡੀ ਜ਼ੁਬਾਨ ਹੀ ਬੰਦ ਕਰਨਾ ਚਾਹੁੰਦੇ ਹੈਗੇ ਆ ਸੋ ਅਸੀਂ ਬੇਨਤੀ ਕਰਦੇ ਆ ਕਿ ਜਿਹੜਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੈਗਾ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਵਿੱਚ ਉਹ ਸਾਡੇ ਉੱਤੇ ਲਾਗੂ ਹੋਣਾ ਚਾਹੀਦਾ ਕਿਉਂਕਿ ਭਾਰਤ ਨੇ ਯੂਨਾਈਟਿਡ ਨੇਸ਼ਨਸ ਦੇ ਉੱਤੇ ਸਾਈਨ ਕੀਤਾ ਹੈਗਾ ਔਰ ਧਾਰਾ 51 ਸੁਵਿਧਾਨ ਦੀ ਕਹਿੰਦੀ ਹੈ ਕਿ ਜਿਹੜੀ ਟ੍ਰੀਟੀ ਭਾਰਤ ਨੇ ਸਾਈਨ ਕੀਤੀ ਉਹਨੂੰ ਮੰਨਣੀ ਪੈਣੀ ਹੈ ਅਸੀਂ ਮਿਸਾਲ ਵੀ ਦਿੰਦੇ ਆ ਕਿ ਜਿਵੇਂ ਬੰਗਲਾਦੇਸ਼ ਨਾਲ ਲੈਂਡ ਬਾਰਡਰ ਡਿਸਪਿਊਟ ਜੋ ਪਹਿਲਾਂ ਕੋਈ ਦੇਸ਼ ਹੀ ਨਹੀਂ ਸੀ ਇੰਦਰਾ ਗਾਂਧੀ ਨੇ ਜੰਗ ਕਰਾ ਕੇ ਇੱਕ ਨਵਾਂ ਦੇਸ਼ ਖੜਾ ਕਰਤਾ ਬੰਗਲਾਦੇਸ਼ ਉਹਦੇ ਨਾਲ ਉਹਨਾਂ ਨੂੰ ਜ਼ਮੀਨਾਂ ਦੇਤੀਆਂ 7000 ਏਕੜ ਉਹਨਾਂ ਤੋਂ ਲੈ ਕੇ 17000 ਏਕੜ ਉਹਨਾਂ ਨੂੰ ਦੇਤੇ ਮਤਲਬ ਕਿ ਉਹਨਾਂ ਨੇ 10000 ਏਕੜ ਇੱਕ ਦੇਸ਼ ਨੂੰ ਦੇਤੇ ਕਹਿੰਦੇ ਆ ਕਿ ਅਖੰਡਤਾ ਭੰਗ ਨਹੀਂ ਕਰ ਸਕਦੇ ਪਰ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ ਜਦ 10000 ਏਕੜ ਮੁਫਤ ਦੇ ਸਕਦੇ ਆ ਅਸੀਂ ਬੇਨਤੀ ਕਰਦੇ ਆਂ ਇਹ ਗੁਰੂ ਕੀ ਨਗਰੀ ਨੂੰ ਇੱਕ ਵੈਟिकन ਦਾ ਸਟੇਟਸ ਕਿਉਂ ਨਹੀਂ ਦੇ ਰਹੇ ਇਹ ਕਿਉਂਕਿ ਜ਼ਮੀਨ ਤਾਂ ਇਹ ਦੇ ਸਕਦੇ ਆ ਇਹ ਸ਼ੁਰੂ ਕੀਤਾ ਇੰਦਰਾ ਗਾਂਧੀ ਨੇ ਲੈਂਡ ਬਾਰਡਰ ਐਗਰੀਮੈਂਟ 1970 ਦੇ ਵਿੱਚ ਤੇ ਇਹਨੂੰ ਮੋਹਰ ਲਈ 2015 ਦੇ ਵਿੱਚ ਨਰਿੰਦਰ ਮੋਦੀ ਨੇ ਸੋ ਸਾਨੂੰ ਜ਼ਮੀਨ ਦੇਣੀ ਜਿੱਥੇ ਅਸੀਂ ਵੀ ਕੈਨ ਫੀਲ ਦਾ ਲਾਈਟ ਆਫ ਫਰੀडम ਇਹੋ ਜੀ ਥਾਂ ਅੰਬਰਸਰ ਸਾਹਿਬ ਤੇ ਉਹਨਾਂ ਨੂੰ ਸਥਾਪਿਤ ਕਰਨੀ ਚਾਹੀਦੀ ਹੈ ਸੋ ਸੀ ਆਪਣੇ ਹੱਕਾਂ ਲਈ ਆਪਣੇ ਸੋਚ ਲਈ ਆਪਣੇ ਕੌਮ ਲਈ ਆਪਣੇ ਆਰਥਿਕਤਾ ਲਈ ਜਿਹੜਾ 15 ਅਗਸਤ ਨੂੰ ਮਾਰਚ ਕੱਢ ਰਹੇ ਆ ਉਹ ਕਰਾਂਗੇ ਤੇ ਮੈਂ ਧੰਨਵਾਦੀ ਆ ਸਰ ਕਮਨਪਾਲ ਸਿੰਘ ਦਾ ਜਿਨ੍ਹਾਂ ਨੇ ਇਹ ਕੰਮ ਤੋਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਇੱਕ ਮਿੰਟ ਹਾਂਜੀ ਉਹ ਇੱਕ ਮਿੰਟ ਦੱਸਦੇ ਆ